ਉਸ ਨੂੰ ਨਾਪ ਲੈਣਾ ਹੈ ਵੀ ਕਿੱਡੀ ਸਾਡੀ ਲੱਤ ਤੇ ਸਵੈਲਿੰਗ ਹੈ। ਫੋਰ ਐਗਜ਼ਾਮਪਲ, ਇੱਥੇ ਤੇਰਾਂ ਆ ਗਏ। ਵਧੀਆ ਗੱਲ ਕਿ ਤੁਹਾਡੀ ਵੀ ਇੱਕ ਲੱਤ ਸੁੱਕ ਗਈ ਹੈ, ਤੁਸੀਂ ਕੋਈ ਆਪਰੇਸ਼ਨ ਕਰਾਇਆ, ਕੋਈ ਸਰਜਰੀ ਕਰਾਈ ਜਾਂ ਫਿਰ ਤੁਹਾਡੇ ਲਿੰਫ ਐਡੀਮਾ ਹੋ ਗਿਆ ਹੈ, ਤੁਹਾਡੀ ਇੱਕ ਲੱਤ ਦੇ ਵਿੱਚ ਸਵੈਲਿੰਗ ਆ ਗਈ ਹੈ ਔਰ ਇੱਕ ਲੱਤ ਬਿਲਕੁਲ ਪਤਲੀ ਹੋ ਗਈ ਹੈ। ਇਸ ਤਰ੍ਹਾਂ ਉਹ ਲੋਕਾਂ ਨਾਲ ਹੁੰਦਾ ਜਿਹੜੇ ਲੋਕ ਕੋਈ ਵੀ ਆਪਣੇ ਲੋਅਰ ਲਿੰਬ ਦਾ, ਮਤਲਬ ਇਸ ਤੋਂ ਨੀਚੇ ਨੀਚੇ ਕੋਈ ਵੀ ਸਰਜਰੀ ਕਰਾਉਂਦੇ ਆ, ਪਰ ਉਸ ਤੋਂ ਬਾਅਦ ਕੋਈ ਕਸਰਤ ਨਹੀਂ ਕਰਦੇ, ਉਹਨਾਂ ਦੇ ਲਿੰਫ ਐਡੀਮਾ ਵੀ ਹੋ ਜਾਂਦਾ ਹੈ। ਇਸ ਜਗ੍ਹਾ ਤੇ ਸਵੈਲਿੰਗ ਆ ਜਾਂਦੀ ਹੈ ਕਿਉਂਕਿ ਲੈਕ ਆਫ ਐਕਟੀਵਿਟੀ, ਮਤਲਬ ਆਪਰੇਸ਼ਨ ਤੋਂ ਬਾਅਦ ਕੋਈ ਕਸਰਤ ਨਹੀਂ ਕੀਤੀ। ਔਰ ਜਿਨ੍ਹਾਂ ਦੇ ਲਿੰਫ ਐਡੀਮਾ ਹੋ ਗਿਆ, ਤੁਹਾਨੂੰ ਡਾਕਟਰ ਨੇ ਡਾਇਗਨੋਸ ਕਰਤਾ ਹੈ ਵੀ ਤੁਹਾਡਾ ਜੋ ਲਿੰਫੈਟਿਕ ਸਿਸਟਮ ਹੈ ਉਹਦੇ ਵਿੱਚ ਕੋਈ ਖਰਾਬੀ ਆ ਚੁੱਕੀ ਹੈ, ਜਿਵੇਂ ਕਿ ਟਰਾਮਾ ਹੋ ਜਾਵੇ ਜਾਂ ਫਿਰ ਕੋਈ ਕੈਂਸਰ ਦਾ ਰੋਗ ਹੋਵੇ। ਇਸ ਦੇ ਲਈ ਆਸਾਨ ਕਸਰਤਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਕਸਰਤਾਂ ਕਰਨ ਤੋਂ ਪਹਿਲਾਂ ਤੁਸੀਂ ਇੰਚੀ ਟੇਪ ਨਾਲ ਮੈਜ਼ਰ ਕਰਨਾ ਹੈ, ਮਤਲਬ ਉਸ ਨੂੰ ਨਾਪ ਲੈਣਾ ਹੈ ਵੀ ਕਿੱਡੀ ਸਾਡੀ ਲੱਤ ਤੇ ਸਵੈਲਿੰਗ ਹੈ। ਫੋਰ ਐਗਜ਼ਾਮਪਲ, ਇੱਥੇ ਤੇਰਾਂ ਆ ਗਿਆ, ਤੁਸੀਂ ਸੱਤ ਦਿਨਾਂ ਬਾਅਦ ਨੋਟ ਕਰਨਾ ਵੀ ਇਹ ਸਵੈਲਿੰਗ ਉੱਨੀ ਹੈ ਜਾਂ ਘਟੀ ਹੈ। ਸੋ ਹੁਣ ਗੱਲ ਕਰਨ ਲੱਗੇ ਆ ਆਸਾਨ ਕਸਰਤਾਂ ਦੀ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸਭ ਤੋਂ ਪਹਿਲੀ ਜਿਹੜੀ ਤੁਸੀਂ ਐਕਸਰਸਾਈਜ਼ ਕਰਨੀ ਹੈ, ਦੋ ਤੋਂ ਤਿੰਨ ਸਰਾਣੇ ਇਦਾਂ ਲਾ ਲੈਣੇ ਆ ਔਰ ਇਸ ਦੇ ਉੱਪਰ ਤੁਸੀਂ ਲੱਤਾਂ ਰੱਖ ਕੇ ਐਂਕਲ ਟੋ ਪੰਪਸ ਕਰਨੇ ਆ। ਇਦਾਂ ਕਰਕੇ ਇਸ ਦੇ ਉੱਪਰ ਐਂਕਲ ਟੋ ਪੰਪ ਕਰਾਂਗੇ। ਸਰਾਣੇ ਚਾਰ ਵੀ ਲਾ ਸਕਦੇ ਹੋ, ਸਰਾਣੇ ਤੁਸੀਂ ਤਿੰਨ ਵੀ ਲਾ ਸਕਦੇ ਹੋ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਇਹ ਤੁਸੀਂ ਦਸ ਵਾਰੀ ਕਰੋਗੇ ਔਰ ਇਸ ਤੇ ਤੁਸੀਂ ਪੰਜ ਤੋਂ ਛੇ ਸੈੱਟ ਲਾਉਣੇ ਆ। ਉਸ ਤੋਂ ਬਾਅਦ ਜਿਹੜੀ ਸੈਕੰਡ ਐਕਸਰਸਾਈਜ਼ ਹੈ, ਉਸ ਦੇ ਵਿੱਚ ਤੁਸੀਂ ਕੀ ਕਰੋਗੇ? ਦੋਨੇ ਪੈਰ ਆ ਜਿਹੜੇ ਉਹ ਜੋੜ ਦੋਗੇ ਇਦਾਂ ਕਰਕੇ ਔਰ then ਤੁਸੀਂ ਦੋਨੋਂ ਗੋਡੇ ਬਾਹਰ ਲੈ ਕੇ ਜਾਣੇ ਇਦਾਂ। ਇੱਕ ਓਪਨ ਕਰਾਂਗੇ ਗੋਡੇ, ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ। ਇਦਾਂ ਤੁਸੀਂ ਬਾਰਾਂ ਵਾਰੀ ਕਰਨਾ, ਇਸ ਤੇ ਪੰਜ ਸੈੱਟ ਲਾਉਣੇ। ਉਦੋਂ ਅਗਲੀ ਕਸਰਤ ਕੀ ਹੋਏਗੀ? ਕੱਲਾ ਕੱਲਾ ਗੋਡਾ ਆਪਾਂ ਛਾਤੀ ਦੇ ਨਾਲ ਲਾਉਣ ਦੀ ਕੋਸ਼ਿਸ਼ ਕਰਨਾ ਬਿਨਾਂ ਫੜੇ, ਵਾਰੋ ਵਾਰੀ, ਪਹਿਲਾਂ ਇੱਕ, ਫਿਰ ਦੂਸਰਾ, ਦੋ, ਫਿਰ ਤਿੰਨ, ਫਿਰ ਦੂਸਰਾ, ਚਾਰ, ਫਿਰ ਪੰਜ। ਇਹ ਵੀ ਤੁਸੀਂ ਬਾਰਾਂ ਵਾਰੀ ਕਰੋਗੇ ਔਰ ਇਸ ਦੇ ਵੀ ਪੰਜ ਸੈੱਟ ਲਾਓਗੇ। ਉਸ ਤੋਂ ਬਾਅਦ ਤੁਸੀਂ ਕਸਰਤ ਕਰੋਗੇ ਬ੍ਰਿਜਿੰਗ। ਲੱਕ ਉੱਪਰ ਚੱਕ ਦੋਗੇ, ਇੱਥੇ ਆਪਾਂ ਪੰਦਰਾਂ ਸੈਕਿੰਡ ਹੋਲਡ, then relax, ਔਰ ਇਸ ਦੇ ਵੀ ਤੁਸੀਂ ਪੰਜ ਤੋਂ ਛੇ ਸੈੱਟ ਲਾਓਗੇ। ਔਰ ਰਾਤ ਨੂੰ ਸੌਣ ਵੇਲੇ ਤੁਸੀਂ ਸਰਾਣੇ ਰੱਖ ਲੈਣੇ ਆ ਦੋਨੋਂ ਸਾਈਡ ਲੱਤਾਂ ਦੇ ਔਰ ਤੁਸੀਂ ਰਾਤ ਨੂੰ ਇਦਾਂ ਲੱਤਾਂ ਰੱਖ ਕੇ ਸੌਣਾ ਤਾਂ ਕਿ ਜਿਹੜੀ ਸਵੈਲਿੰਗ ਆ ਉਹ ਘਟ ਜਾਵੇ। ਔਰ ਨਾਲ ਦੀ ਨਾਲ ਅਗਰ ਤੁਸੀਂ ਗਰਮ ਪੱਟੀ ਬੰਨ ਕੇ ਸੌਵੋਗੇ ਤਾਂ ਤੁਹਾਨੂੰ ਜੋ ਤੁਹਾਡੀ ਸਵੈਲਿੰਗ ਹੈ ਉਹ ਘਟ ਜਾਏਗੀ। ਤੁਸੀਂ ਸੱਤ ਤੋਂ ਅੱਠ ਦਿਨਾਂ ਬਾਅਦ ਚੈੱਕ ਕਰੋਗੇ, ਜੋ ਤੁਹਾਡੀ ਲੱਤਾਂ ਦੀ ਸੋਜ ਹੈ ਉਹ ਬਿਲਕੁਲ ਨਾਰਮਲ ਹੋ ਜਾਏਗੀ ਜਾਂ ਘਟਣਾ ਤਾਂ ਸ਼ੁਰੂ ਹੋਏਗੀ ਹੋਏਗੀ। ਸਤਿ ਸ਼੍ਰੀ ਅਕਾਲ ਜੀ।